ਇੱਧਰ ਆ ਜੀ ਚਾਂਗਲਾ ਬਾਬਾ ਸਥਲ, ਜਿਹਦੇ ਨਾਂ ਦੇ ਉੱਤੇ ਇਹ ਜਿਹੜਾ ਪਾਸ ਆ ਹਨਾ, ਇਹਦਾ ਨਾਮ ਮਤਲਬ ਪੰਜਾਬ ਤੋਂ ਪੈਂਗੋਂਗ, ਠੀਕ ਆ, ਤੇ ਟਾਇਰਾਂ ਦਾ ਕੰਮ ਗਿਆ ਹੋ। ਪਰੌਂਠਾ ਵੈਸੇ ਬਹੁਤ ਸਵਾਦ ਬਣਾਇਆ ਹਨਾ। ਉੱਤੋਂ ਸਨੋਫਾਲ ਵੀ ਸ਼ੁਰੂ ਹੋ ਗਈ ਹੈ ਗਾਇਸ, ਹਲਕੀ ਹਲਕੀ ਸਨੋਫਾਲ ਸ਼ੁਰੂ ਹੋ ਗਈ ਹੈ ਜੀ। ਚਾਰੇ ਪਾਸੇ ਬਰਫ ਹੀ ਬਰਫ, ਚਾਰੇ ਪਾਸੇ ਬਾਈ ਪੱਥਰ ਹੀ ਪੱਥਰ, ਬਰਫ ਹੀ ਬਰਫ। ਹਜੇ ਤੱਕ ਸਿਰਫ 5 ਕਿਲੋਮੀਟਰ ਆਏ ਆ। ਪਿੱਛੇ ਹੋਈ ਯਾਰ, ਸ਼ਦਾਈ ਕਰ ਛੱਡਿਆ ਘੱਟਾ ਪਾ ਪਾ ਕੇ। ਬਾਈਕ ਪਹਿਲੇ ਗੇਅਰ ਤੋਂ ਉੱਪਰ ਨਹੀਂ ਜਾ ਰਹੀ। ਸਾਈਡ ਤੇ ਵੇਖੋ ਡੂੰਘੀਆਂ ਖੱਡਾਂ ਖਤਰਨਾਕ, ਤੇ ਚਾਰੇ ਪਾਸੇ ਪਹਾੜ, ਕੇਰੂ ਪਹਾੜ ਨੇ, ਪਤਾ ਨਹੀਂ ਕਿਹੜੇ ਵੇਲੇ ਪੱਥਰ ਨੇ ਡਿੱਗ ਪੈਣਾ। ਪਹਿਲਾ ਗੇਅਰ 10 ਕਿਲੋਮੀਟਰ ਤੋਂ ਫਸਟ ਗੇਅਰ, ਇੱਥੇ ਹਜੇ ਤੱਕ ਬਰਫ਼ ਪਿਘਲੀ ਨਹੀਂ ਹੈ ਤੇ ਚਾਰੇ ਪਾਸੇ ਬਰਫ਼ ਹੀ ਬਰਫ਼ ਆ। So this is Changla Pass. ਇੰਨੀ ਉਚਾਈ ਦੇ ਉੱਪਰ ਹਵਾ ਕਿਸ ਤਰ੍ਹਾਂ ਕਿੰਨੀ ਤੇਜ਼ ਚੱਲਦੀ ਪਈ ਹੈ ਨਾ।
ਮੈਨੂੰ ਦੱਸ ਕੇ ਪ੍ਰਾਊਡ ਫੀਲ ਹੁੰਦਾ ਆ ਨੀ ਤੇਰਾ ਯਾਰ ਗੁਰਦਾਸਪੁਰ।
ਬਾਈ Pangong Lake ਤੋਂ ਜਦੋਂ ਤੁਸੀਂ ਲੇਹ ਵੱਲ ਨੂੰ ਆਓਗੇ ਹਨਾ, ਜਾਂ ਮਨਾਲੀ ਵੱਲ ਨੂੰ ਜਾਓਗੇ, ਤਾਂ ਬਾਈ ਇਸ ਤਰ੍ਹਾਂ Royal Enfield mobile service van ਇੱਥੇ ਲੱਗੀ ਹੋਏਗੀ, ਠੀਕ ਆ। ਇੱਥੇ ਤੁਸੀਂ ਰੁਕ ਕੇ ਆਪਣੀ ਜਿਹੜੀਆਂ ਬਾਈਕਸ ਆ ਉਹਨਾਂ ਦਾ ਜਨਰਲ ਚੈੱਕਅਪ ਕਰਵਾ ਸਕਦੇ ਹੋ, ਜੇ ਕੋਈ ਪ੍ਰੋਬਲਮ ਆ ਉਹ ਠੀਕ ਕਰਵਾ ਸਕਦੇ ਹੋ, ਠੀਕ ਆ। ਸੋ ਅਸੀਂ ਵੀ ਥੋੜ੍ਹਾ ਜਿਹਾ ਜਨਰਲ ਚੈੱਕਅਪ ਕਰਾਉਂਦੇ ਆ ਤੇ ਕਰਵਾ ਕੇ ਬਾਈ ਚੱਲਦੇ ਆ ਜੀ ਆਪਣੇ ਸਫ਼ਰ ਨੂੰ, ਠੀਕ ਹੈ ਜੀ। ਤੇ ਇਹ ਬਾਈ ਇੱਥੇ ਜਿਹੜਾ ਰਾਇਲ ਐਨਫੀਲਡ ਵੱਲੋਂ ਬਾਈ ਇੱਥੇ EMPLOYE ਰੱਖਿਆ ਹੋਇਆ ਬਾਈ। ਇਹ ਟਾਇਰ ਦਾ ਹੋ ਗਿਆ ਜੇ ਕੰਮ, ਠੀਕ ਆ, ਪੂਰਾ ਪੱਧਰਾ ਹੋ ਗਿਆ ਜੀ। ਪੰਜਾਬ ਤੋਂ ਲੇਹ ਲਦਾਖ, ਪੰਜਾਬ ਤੋਂ ਪੈਂਗੋਂਗ, ਠੀਕ ਆ, ਤੇ ਟਾਇਰਾਂ ਦਾ ਕੰਮ ਗਿਆ ਹੋ। ਇਹ ਸੀਟ ਦੇ ਟਾਇਰ ਦਿੰਦੇ ਆ ਰਾਇਲ ਐਨਫੀਲਡ ਹਿਮਾਲਿਅਨ ਵਾਲੇ ਨਾਲ ਹਨਾ, ਤੇ ਆਹ ਸਿਸਟਮ ਜੇ। ਸਾਰੇ ਦੋਵਾਂ ਬਾਈਕਸ ਦੇ ਨਟ ਬੋਲਟ ਚੈੱਕ ਕਰਵਾਏ ਆ, ਠੀਕ ਆ। ਬਾਈ ਨੇ ਚੈਨ ਕੱਸੀ ਆ, ਇਹਨਾਂ ਦੇ ਐਕਸਲ ਦੇ ਨਟ ਵੀ ਕੱਸਤੇ ਆ, ਠੀਕ ਆ। ਔਰ ਚੈਨ ਲਿਊਬ ਵੀ ਹੋ ਗਈ ਆ, ਠੀਕ ਆ। ਬਟ ਬਾਈ ਹੁਣੇ ਕਹਿੰਦੇ ਵੀ ਨੋ ਮਨੀ। ਬਾਈ ਸ਼ੁਕਰੀਆ, thanks a ਲੋਟ। ਤੇ ਜਿਪਸੀ ਵੇਖੋ ਗਾਇਸ, ਅਲਟੀਮੇਟ। ਤੇ ਹੁਣ ਮਨਾਲੀ ਨਿਕਲਣ ਤੋਂ ਪਹਿਲਾਂ ਬ੍ਰੇਕਫਾਸਟ, ਪਰੌਂਠਾ ਵੈਸੇ ਬਹੁਤ ਸਵਾਦ ਬਣਾਇਆ ਹਨਾ। ਪਰੌਂਠਾ ਨਾਲ ਚਾਹ ਨਾਲ ਅਚਾਰ ਨਾਲ ਆਮਲੇਟ। ਸੋ ਗਾਇਸ ਖਾਣਾ ਖਾ ਲਿਆ, ਬ੍ਰੇਕਫਾਸਟ ਹੋ ਗਿਆ ਜੀ, ਟਾਈਮ ਹੋ ਗਿਆ 11:30। ਤੇ ਬਾਈ ਹੁਣ ਲੇਹ ਲਦਾਖ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ, ਠੀਕ ਹੈ ਜੀ। ਇਹ ਵਾਲਾ ਲੇਹ ਰੋਡ ਆ, ਪੈਂਗੋਂਗ ਟੂ ਲੇਹ, ਠੀਕ ਆ। ਤੇ ਪੈਂਗੋਂਗ ਟੂ ਲੇਹ ਆਪਾਂ ਨਹੀਂ ਜਾਣਾ, ਆਪਾਂ ਹੁਣ ਪੈਣਾ ਮਨਾਲੀ ਵਾਲੇ ਰੋਡ ਤੇ, ਓਕੇ ਜੀ।
ਤੇ ਬਾਈ ਮਨਾਲੀ ਵਾਲਾ ਰੋਡ ਕਿਵੇਂ ਦਾ? ਜੇ ਤੁਸੀਂ ਵਾਇਆ ਮਨਾਲੀ ਆ ਰਹੇ ਹੋ, ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ ਜਾਂ ਉੱਥੋਂ ਦੇ ਰੋਡਾਂ ਦੇ ਹਾਲਾਤ ਕੀ ਨੇ, ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਸਾਰਾ ਵੇਖਣ ਨੂੰ ਮਿਲੇਗਾ। ਮੇਰੇ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਜਾ ਰਹੇ ਹਾਂ ਪੈਂਗੋਂਗ ਟੂ ਖੋਰੂ, ਠੀਕ ਆ। ਖੋਰੂ ਤੋਂ ਫਿਰ ਆਪਾਂ ਮੇਨ ਮਨਾਲੀ ਹਾਈਵੇ ਦੇ ਉੱਪਰ ਪੈ ਜਾਂਗੇ, ਠੀਕ ਹੈ ਜੀ। ਸੋ ਖੋਰੂ ਜਾ ਕੇ ਮਿਲਦੇ ਆ, ਨਾਲੇ ਉੱਥੇ ਪਵਾਉਂਦੇ ਆ ਤੇਲ। ਰਸਤਾ ਬੜਾ ਘੈਂਟ ਆ, ਓਕੇ ਰਿਪੋਰਟ ਕੰਮ ਆ, ਠੀਕ ਆ। ਤੇ ਥੋੜਾ ਮੈਂ ਮੂੰਹ ਲਪੇਟਿਆ, ਹੋ ਸਕਦਾ ਤੁਹਾਨੂੰ ਆਵਾਜ਼ ਇੰਨੀ ਕਲੀਅਰ ਨਾ ਆਉਂਦੀ ਹੋਏ, ਬਟ ਥੋੜਾ ਐਡਜਸਟ ਕਰ ਲਿਓ, ਅੱਗੇ ਜਾ ਕੇ ਸੈੱਟ ਕਰ ਦੇਣਾ ਕੰਮ, ਠੀਕ ਹੈ ਜੀ। ਰਸਤਾ ਵੇਖੋ ਤੁਸੀਂ, ਰੋਡ ਵੇਖੋ, ਐਡਵੈਂਚਰ ਵੇਖੋ ਤੇ ਸਾਹਮਣੇ ਪਹਾੜ ਵੇਖੋ, ਅਲਟੀਮੇਟ ਬਾਈ, ਅਲਟੀਮੇਟ ਬਾਈ। ਇੰਨੀਆਂ ਡੂੰਘੀਆਂ ਖੱਡਾਂ ਮੈਂ ਲਾਈਫ 'ਚ ਫਸਟ ਟਾਈਮ ਵੇਖੀਆਂ, ਫਸਟ ਟਾਈਮ, ਠੀਕ ਆ। ਬਿਲਕੁਲ ਨੀਚੇ ਵੇਖਣ ਦੀ ਹਿੰਮਤ ਨਹੀਂ ਪੈਂਦੀ। ਧੰਨ ਆ ਟਰੱਕਾਂ ਵਾਲੇ ਬਈ ਯਾਰ, ਇਦਾਂ ਦੇ ਪਤਾ ਨਹੀਂ ਕਿਉਂ ਨਹੀਂ ਹਰ ਪਾਸੇ ਲਾ ਦੇਣੇ ਚਾਹੀਦੇ ਆ, ਇੰਨਾ ਖਰਚਾ ਕਰਦੀ ਵੀ ਸਰਕਾਰ ਹੈਂ, ਬੰਦਾ ਬੇਚਿੰਤ ਹੋ ਗਿਆ ਯਾਰ, ਚਲਾਏ ਤਾਂ ਸਹੀ। ਖਰੂ ਰਹਿ ਗਿਆ 65 ਕਿਲੋਮੀਟਰ ਤੇ ਖਰੂ ਤੋਂ ਆਪਾਂ ਹੋ ਜਾਂਗੇ ਜੀ ਮਨਾਲੀ ਦੀ ਓਰ, ਠੀਕ ਆ। ਸੋ ਚੱਲਦੇ ਹਾਂ ਅੱਜ ਪੈਂਗੋਂਗ ਟੂ ਮਨਾਲੀ। ਹੋ ਬੱਲੇ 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 ਗਾਇਜ਼, ਬੜੇ ਔਖੇ ਰਸਤੇ ਵੇਖੇ ਅੱਜ ਤੱਕ, ਬੜੀ ਆਫ ਰੋਡਿੰਗ ਕੀਤੀ, ਪਰ ਇਹੋ ਜਿਹਾ ਰਸਤਾ ਮੈਂ ਅੱਜ ਤੱਕ ਨਹੀਂ ਵੇਖਿਆ। ਬੜਾ ਖਤਰਨਾਕ ਰਾਹ ਬਾਬੇ, ਬੜਾ ਹੀ ਖਤਰਨਾਕ ਰਾਹ। ਓਹ ਪੂਰਾ ਜ਼ੋਰ ਹੋ ਗਿਆ ਪੂਰਾ। ਤੇ ਪਿਛਲੇ 8 ਕਿਲੋਮੀਟਰ ਤੋਂ ਪਹਿਲੇ ਗੇਅਰ ਤੇ ਹੀ ਆ ਰਿਹਾ ਮੋਟਰਸਾਈਕਲ। ਓ ਭਰਾਵਾ, ਫੇਰ ਰੁਕ ਗਿਆ। ਆਕਸੀਜਨ ਨਹੀਂ ਲਿਆਂਦੇ ਮੋਟਰਸਾਈਕਲ, ਆਕਸੀਜਨ ਨਹੀਂ ਲੈ ਰਿਹਾ। ਇਹ ਲੋਕੀ ਬਰਫ਼ ਨਾਲ ਫੋਟੋਆਂ ਖਿਚਾਉਂਦੇ ਵੇ ਟੂਰਿਸਟ। ਗਲੇਸ਼ੀਅਰ ਦੇ ਵਿੱਚੋਂ ਲੰਘਦੇ ਹੋਏ ਜੀ ਆਪਾਂ। ਓ ਹੋ ਹੋ, ਵੇਖੋ ਸਹੀ ਸਾਹਮਣੇ ਸੀਨ ਕੀ ਆ। ਹੋ ਲੇਹ ਟੂ ਮਨਾਲੀ ਹਾਈਵੇ ਤੇ ਹਜੇ ਤੱਕ ਨਹੀਂ ਪੁੱਜੇ, ਪਰ ਜਿਹੜੇ ਰਸਤਾ ਹੋਣਾ ਰਸਤੇ ਨੇ ਬਾਬਿਓ ਲੱਕ ਦੂਰਾ ਕਰਤਾ। ਬੜਾ ਖਤਰਨਾਕ ਰਸਤਾ, ਬਹੁਤ ਖਤਰਨਾਕ ਰਸਤਾ। ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ। ਉੱਤੋਂ ਸਨੋਫਾਲ ਵੀ ਸ਼ੁਰੂ ਹੋ ਗਈ ਹੈ ਗਾਇਸ।
ਹਲਕੀ ਹਲਕੀ ਸਨੋਫਾਲ ਸ਼ੁਰੂ ਹੋ ਗਈ ਹੈ ਜੀ। ਤੇ ਬਾਈ ਗਲੇਸ਼ੀਅਰ ਵੇਖੋ, ਇੱਥੇ ਹਜੇ ਤੱਕ ਬਰਫ਼ ਪਿਘਲੀ ਨਹੀਂ ਹੈ ਤੇ ਚਾਰੇ ਪਾਸੇ ਬਰਫ਼ ਹੀ ਬਰਫ਼ ਆ। Road is very dangerous road for bikers, okay. ਤੇ ਓ ਬਾਬਿਓ, ਪਹਿਲਾ ਗੇਅਰ 10 ਕਿਲੋਮੀਟਰ ਤੋਂ ਫਸਟ ਗੇਅਰ, ਸਾਰਾ ਹੀ ਰੋਡ ਟੁੱਟਾ। ਪੈਂਗੋਂਗ ਤੋਂ ਲੇਹ ਜਦੋਂ ਆਓਗੇ, ਕਦੀ ਨਾ ਆਇਓ, ਪੈਂਗੋਂਗ ਟੂ ਨੁਬਰਾ ਜਾਇਓ ਤੇ ਨੁਬਰਾ ਤੋਂ ਲੇਹ ਜਾਇਓ। ਇਹ ਰੋਡ ਤੇ ਨਾ ਆਇਓ ਬਾਈ, ਇਹ ਰੋਡ ਤੇ ਬਿਲਕੁਲ ਨਾ ਆਇਓ। ਓਏ ਹੋਏ ਹੋਏ, ਤੇ ਪੂਰਾ ਸਚਪਾਸ ਵਾਲਾ ਸੀਨ ਬਣ ਗਿਆ ਇਹਦੇ। ਹਜੇ ਤੱਕ ਸਿਰਫ 5 ਕਿਲੋਮੀਟਰ ਆਏ ਆ, ਇੰਨੀ ਦੇਰ ਹੋ ਗਈ ਮੋਟਰਸਾਈਕਲ ਚਲਾਉਂਦੇ। 1 ਘੰਟੇ 'ਚ 5 ਕਿਲੋਮੀਟਰ ਬਾਬਿਓ। ਬਰਫ਼ ਹੀ ਬਰਫ਼ ਚਾਰੋਂ ਪਾਸੋਂ, ਚਾਰੇ ਪਾਸੇ ਬਰਫ਼ ਹੀ ਬਰਫ਼, ਚਾਰੇ ਪਾਸੇ ਭਾਈ ਪੱਥਰ ਹੀ ਪੱਥਰ, ਬਰਫ਼ ਹੀ ਬਰਫ਼। ਇਹ ਹੈ ਜੀ ਪੈਂਗੋਂਗ ਟੂ ਲੇਹ ਵਾਲਾ ਰੋਡ, ਬੜਾ ਹੀ ਗੰਦਾ ਰੋਡ ਹੈ ਜੀ, ਬੜਾ ਹੀ ਗੰਦਾ। ਇਹ ਓ ਹੋ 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 ਹੋ, ਹੁਣ ਜਾ ਕੇ ਟਾਈਲਾਂ ਜਿਹੀਆਂ ਲੱਗੀਆਂ ਨੇ, ਰੋਡ ਥੋੜਾ ਜਿਹਾ ਸਹੀ ਆਇਆ ਤੇ ਲੋਕ ਇੱਥੇ ਫੋਟੋਆਂ ਖਿਚਵਾ ਰਹੇ ਨੇ। So this is Changla Pass. ਹੋ ਆ ਜਾ ਹੁਣ, ਐਵੇਂ ਖਿਚਾ ਲੈਨੇ ਇੱਥੇ ਫੋਟੋ। 17,688 ਖਿਚਾਉਂਦੇ ਆ ਫੋਟੋ ਬਾਈ, ਫੋਟੋ ਤੇ ਖਿਚਾਉਣੀ ਬਣਦੀ ਆ, ਬਿਲਕੁਲ ਬਣਦੀ ਆ। So guys, right now we are at Changla Pass, Changla Baba Sthal. ਤੇ ਬਾਈ ਬੜੀ ਮੁਸ਼ਕਲ ਨਾਲ ਆਏ ਜੇ ਇੱਥੋਂ। ਓਏ ਹੋਏ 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 ਹੋਏ, ਇਹੋ ਜਿਹਾ ਖਤਰਨਾਕ ਟਰੈਕ ਤੇ ਮੈਂ ਹਜੇ ਤੱਕ ਬਾਈ ਬਾਈਕ ਨਹੀਂ ਚਲਾਈ। ਜਮਾਂ ਹੀ ਜਮਾਂ ਹੀ ਡਿਫਰੈਂਟ, ਜਮਾਂ ਹੀ ਖਤਰਨਾਕ। ਇੱਧਰ ਆ ਜੀ ਚਾਂਗਲਾ ਬਾਬਾ ਸਥਲ, ਜਿਹਦੇ ਨਾਂ ਦੇ ਉੱਤੇ ਇਹ ਜਿਹੜਾ ਪਾਸ ਆ ਹਨਾ, ਇਹਦਾ ਨਾਂ ਮਤਲਬ ਕਿ ਚਾਂਗਲਾ ਪਾਸ ਪਿਆ। ਪਾਸ ਹੁੰਦਾ ਬਾਈ ਇੱਕ ਪਹਾੜ ਦੀ ਹਾਈਟ, ਠੀਕ ਆ, ਜਿੱਦਾਂ ਆਪਾਂ ਪਿੱਛੋਂ ਤਾਂ ਚੜ੍ਹਦੇ ਆਏ ਆ ਤੇ ਅੱਗੋਂ ਹੁਣ ਉਤਰਾਈ ਹੋਏਗੀ। ਪਰ ਰੋਡ ਬਹੁਤ ਗੰਦਾ ਰੋਡ ਸੀਗਾ। ਉਹ ਵੇਖੋ ਸਾਹਮਣੇ ਬਾਈ, ਅਲਟੀਮੇਟ ਅਲਟੀਮੇਟ। ਪਿਛਲੇ ਵਲੌਗ 'ਚ ਤੁਸੀਂ ਵੇਖਿਆ ਖਾਰਦੁੰਗਲਾ ਪਾਸ ਸੀਗਾ, ਤਾਂ ਬਾਈ ਇਸ ਵਲੌਗ 'ਚ ਹੈਗਾ ਚਾਂਗਲਾ ਪਾਸ, ਠੀਕ ਹੈ ਜੀ, 17,688 ਫੀਟ। ਟੂਰਿਸਟ ਆਏ ਹੋਏ ਨੇ ਓਕੇ, ਤੇ ਟੂਰਿਸਟ ਜਿਹੜੇ ਆ ਇੱਥੇ ਆ ਕੇ ਫੋਟੋਆਂ ਖਿਚਵਾਉਂਦੇ ਪਏ ਆ, ਸੋ that ਕਿ ਉਹ ਦੱਸ ਸਕਣ ਹਨਾ ਵੀ ਉਹ ਕਿੰਨੀ ਹਾਈਟ ਤੋਂ ਹੋ ਕੇ ਆਏ ਆ, ਜਾਂ ਜਿਵੇਂ ਆਪਾਂ ਦੱਸਣਾ ਵੀ ਆਪਾਂ 17,688 ਫੀਟ ਦੀ ਜਿਹੜੀ ਹਾਈਟ ਆ ਹਨਾ, ਉੱਥੋਂ ਤੱਕ ਬਾਈਕ ਚਲਾ ਕੇ ਆਏ ਆ। ਸੋ ਰਸਤਾ ਬੜਾ ਹੀ ਖਤਰਨਾਕ ਸੀਗਾ, ਬਹੁਤ ਖਤਰਨਾਕ ਰਸਤਾ। ਹਵਾ ਬਾਈ ਤੁਸੀਂ ਵੇਖ ਸਕਦੇ ਹੋ ਇੰਨੀ ਉਚਾਈ ਦੇ ਉੱਪਰ ਹਵਾ ਕਿਸ ਤਰ੍ਹਾਂ ਕਿੰਨੀ ਤੇਜ਼ ਚੱਲਦੀ ਪਈ ਹੈ ਹਨਾ। ਤੇ ਸਾਹਮਣੇ ਆਪਣਾ ਨੈਸ਼ਨਲ ਫਲੈਗ। ਹੋ ਭਾਈ। ਸੋ ਗਾਇਸ, ਇਹ ਸੀਗਾ Changla Pass, ਬਿਊਟੀਫੁਲ Changla Pass, ਸਾਹਮਣੇ ਵੇਖੋ। ਤੇ ਆਹ ਬਾਈ ਬਾਈਕਸ ਨਾਲ ਫੋਟੋਆਂ ਖਿਚਵਾ ਰਹੇ ਨੇ, ਠੀਕ ਆ। ਤੇ ਸਾਹਮਣੇ ਜਿੱਥੋਂ ਆਪਾਂ ਹੁਣ ਫੋਟੋ ਖਿਚਵਾਈ ਹੈ, ਉਹ ਬਾਈ changla pass ਦਾ ਸੈਂਟਰ, ਠੀਕ ਆ, ਪਹਾੜ ਦੀ ਬਿਲਕੁਲ ਚੋਟੀ ਆ। ਹੁਣ ਅੱਗੋਂ ਉਤਰਾਈ ਸ਼ੁਰੂ ਹੋ ਜਾਏਗੀ। ਆਪਾਂ ਹੁਣ ਜਾਵਾਂਗੇ ਖਾਰੂ, ਖਾਰੂ ਜਾ ਕੇ ਬਾਈ ਆਇਲ ਫਿਲ ਕਰਵਾਵਾਂਗੇ। ਆਇਲ ਫਿਲ ਕਰਵਾ ਕੇ ਉਸ ਤੋਂ ਬਾਅਦ ਚ ਨਿਕਲਾਂਗੇ ਮਨਾਲੀ, ਠੀਕ ਆ। ਸੋ ਚਲੋ let's go guys. ਚੱਲ ਮੇਰੇ ਹਿਮਾਲਿਅਨ, ਹੋ ਮੇਰੇ ਹਿਮਾਲਿਅਨ, ਚੁੱਕ ਦੇ ਫੱਟਾ। ਚਲੋ ਮਨਾਲੀ, ਚਲੋ ਮਨਾਲੀ। ਸੋ changla pass ਤੁਹਾਨੂੰ ਇਸ ਤਰ੍ਹਾਂ ਕੈਫੇ ਵੀ ਮਿਲਣਗੇ ਹਨਾ, ਜਿੱਥੇ ਤੁਸੀਂ ਰੁਕ ਕੇ ਕੌਫੀ ਵਗੈਰਾ, ਚਾਹ ਵਗੈਰਾ, ਮੈਗੀ ਜਾਂ ਆਲੂ ਦੇ ਪਰਾਂਠੇ ਜਾਂ ਬ੍ਰੈਡ ਟੋਸਟ ਜਿਹੜੇ ਆ ਉਹ ਬਾਈ ਖਾ ਸਕਦੇ ਹੋ ਹਨਾ, ਆਪਣੇ ਪੇਟ ਦੀ ਅੱਗ ਬੁਝਾ ਸਕਦੇ ਹੋ। ਹੋ ਵਾਟਰ ਕ੍ਰੋਸਿੰਗ ਦੇਖੋ, ਪਾਣੀ ਕਿੰਨਾ ਸਾਫ਼ ਆ, ਪਿੱਛੋਂ ਪਾਣੀ। ਓ ਹੋ, ਮੇਰਾ ਬੂਟ ਸਾਰਾ ਗਿੱਲਾ ਹੋ ਗਿਆ। ਓ ਭਾਈ, ਹੁਣ ਪੈਰ ਨੂੰ ਵੀ ਠੰਡ ਲੱਗਣੀ ਸ਼ੁਰੂ ਹੋ ਜਾਣੀ ਹੈ। ਓ ਹੋ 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 ਭਾਈ, ਬਹੁਤ ਠੰਡ ਆ, ਬਹੁਤ ਠੰਡ ਆ। ਸਾਹਮਣੇ ਵੇਖੋ ਤੇ ਬਾਈਕਰਸ। ਲਓ ਜੀ, ਪ੍ਰੋਨ ਏਰੀਆ ਫਿਰ ਤੋਂ ਸਟਾਰਟ ਹੋ ਗਿਆ। ਪਹਿਲਾ ਗੇਅਰ। ਉਹ ਕਦੋਂ ਖਾਰੂ ਆਉਣਾ ਵਾ? ਜਦੋਂ ਤੱਕ ਬਾਈ ਇੱਥੇ ਰੋਡ ਨਹੀਂ ਬਣਦੀ, ਉਦੋਂ ਤੱਕ ਇਹ ਇੰਡੀਆ ਦੇ ਸਭ ਤੋਂ ਖਤਰਨਾਕ ਰਸਤਿਆਂ ਦੇ ਵਿੱਚੋਂ ਇੱਕ ਰਸਤਾ ਬਾਈ। ਬਾਈਕ ਪਹਿਲੇ ਗੇਅਰ ਤੋਂ ਉੱਪਰ ਨਹੀਂ ਜਾ ਰਹੀ। ਸਾਈਡ ਤੇ ਵੇਖੋ ਡੂੰਘੀਆਂ ਖੱਡਾਂ ਖਤਰਨਾਕ, ਤੇ ਚਾਰੇ ਪਾਸੇ ਪਹਾੜ, ਕੇਰੂ ਪਹਾੜ ਨੇ, ਪਤਾ ਨਹੀਂ ਕਿਹੜੇ ਵੇਲੇ ਪੱਥਰ ਨੇ ਡਿੱਗ ਪੈਣਾ। ਬਹੁਤ ਹੀ ਖਤਰਨਾਕ ਰਸਤਾ ਗਾਇਸ। ਬਾਈ 6 ਡਿਗਰੀ ਟੈਂਪਰੇਚਰ, ਹੱਥਾਂ ਦੀ ਵਾਟ ਲੱਗ ਗਈ।
ਹੱਥ ਕੰਮ ਕਰਨਾ ਬੰਦ ਹੋ ਗਏ ਆ, ਬਸ ਮੁੱਠੀ ਇਸ ਤਰ੍ਹਾਂ ਮਿੱਟੀ ਦੀ ਆ ਤੇ ਰੇਸ ਚੱਲਦੀ ਵੀ ਆ। ਸੋ ਵਾਕਈ ਜਿਹੜਾ ਇਹ ਰਸਤਾ ਨਾ Pangong Lake to Kharu via Changla Pass, ਬਾਈ ਸੀਰੀਅਸਲੀ ਇਹ ਹੁਣ ਤੱਕ ਦਾ ਮੇਰਾ ਜਿੰਨਾ ਵੀ ਸਫ਼ਰ ਹੋਇਆ ਸਭ ਤੋਂ ਖਤਰਨਾਕ ਰਸਤਾ ਸੀਗਾ, ਸਭ ਤੋਂ ਖਤਰਨਾਕ। ਮੇਰੇ ਖਿਆਲ ਨਾਲ 20 ਕਿਲੋਮੀਟਰ ਹਜੇ ਹੋਰ ਜਾਣਾ ਪਊਗਾ, ਫੇਰ ਆਊਗਾ ਖਾਰੂ, ਹਨਾ। ਤੇ ਖਾਰੂ ਦੇ ਵਿੱਚ ਆਇਲ ਫਿਲ ਕਰਵਾ ਲਾਂਗੇ ਕਿਉਂਕਿ ਟੈਂਕੀ ਆਲਮੋਸਟ ਪੈਟਰੋਲ ਵਾਲੀ ਜਿਹੜੀ ਉਹ ਖਾਲੀ ਹੋ ਚੱਲੀ ਆ, ਹਨਾ। ਇਹਨੂੰ ਫੁੱਲ ਕਰਵਾਉਣਾ ਬੜਾ ਜ਼ਰੂਰੀ ਹੈ ਸੋ that ਕਿ ਮਨਾਲੀ ਰਾਜੀ ਖੁਸ਼ੀ ਪਹੁੰਚ ਸਕੀਏ, ਟਾਈਮ ਸਿਰ ਪਹੁੰਚ ਸਕੀਏ, ਠੀਕ ਹੈ। ਦੂਸਰੇ ਨੰਬਰ ਤੇ ਗਾਇਜ਼ ਆਪਣਾ ਜਿਹੜਾ ਮੋਟਰਸਾਈਕਲ ਅੱਜ 11,000 ਕਿਲੋਮੀਟਰ ਹੋ ਗਿਆ ਜੀ, ਠੀਕ ਆ। ਤੇ 11,000 ਕਿਲੋਮੀਟਰ ਦਾ ਜਿਹੜਾ ਹਿਮਾਲਿਅਨ ਦਾ ਰਿਵਿਊ ਆ, ਠੀਕ ਆ, ਉਹ ਤੁਹਾਨੂੰ ਮੈਂ ਇੱਕ ਅਲੱਗ ਵਲੌਗ ਦੇ ਵਿੱਚ ਦਊਂਗਾ ਕਿ 11,000 ਕਿਲੋਮੀਟਰ ਜਿਹੜਾ ਮੈਂ ਹਿਮਾਲਿਅਨ ਚਲਾਇਆ, ਹਨਾ, ਉਹ ਮੇਰਾ ਕੀ ਐਕਸਪੀਰੀਅੰਸ ਰਿਹਾ। ਓਕੇ, ਤੇ ਤੁਸੀਂ ਵੇਖ ਹੀ ਲਿਆ ਪਿੱਛੇ ਰਾਇਲ ਐਨਫੀਲਡ 350 ਵਾਲੇ, ਹਨਾ ਬਾਈ, ਬੁਰਾ ਹਾਲ ਹੋਇਆ ਪਿਆ ਉਹਨਾਂ ਦਾ ਮੁੰਡਿਆਂ ਦਾ। ਤੇ ਚਲੋ ਕੋਈ ਨਹੀਂ, ਕਿਸੇ ਬਾਈਕ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਪਿੱਛੇ ਹੋ ਯਾਰ, ਸ਼ਦਾਈ ਕਰ ਛੱਡਿਆ ਘੱਟਾ ਪਾ ਪਾ ਕੇ। ਤੇ ਵਧੀਆ ਰੋਡ ਆ ਗਿਆ, ਵਧੀਆ ਰੋਡ ਆ ਗਿਆ, ਸ਼ੁਕਰ ਆ ਪ੍ਰਮਾਤਮਾ ਦਾ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਇਹ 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 ਇਸ ਤੋਂ ਬਾਅਦ, ਇਸ ਤੋਂ ਬਾਅਦ, ਇਸ ਤੋਂ ਬਾਅਦ, ਓਏ ਹੋਏ ਓਏ ਹੋਏ ਓਏ ਓਏ ਹੋਏ। ਤੇ ਲਓ ਜੀ, ਇਹ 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 ਆ ਜਿਹੜੇ ਰਸਤੇ ਦੀ ਵੇਟ ਸੀ ਉਹ ਆ ਗਿਆ ਬਾਈ। ਹੁਣ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਬਾਈ ਹੁਣ ਇਦਾਂ ਦਾ ਹੀ ਰਾਹ ਰਹੇ। ਉਹ ਸ਼ੁਕਰ ਆ ਪ੍ਰਮਾਤਮਾ ਦਾ, ਸ਼ੁਕਰ ਆ। ਹੁਣ ਭਜਾਵਾਂਗੇ ਗੱਡੀ ਤੇ ਪਹੁੰਚਦੇ ਆ ਆਪਣੀ ਮੰਜ਼ਿਲ ਨੂੰ। 20 ਕਿਲੋਮੀਟਰ ਰਹਿ ਗਿਆ ਖਾਰੂ। ਸੋ ਗਾਇਸ ਫਾਈਨਲੀ ਖਾਰੂ ਆ ਗਏ ਆ ਜੀ ਇੰਨੀ ਮੁਸ਼ੱਕਤ ਕਰਨ ਤੋਂ ਬਾਅਦ, ਹਨਾ। ਤੇ ਇਹ ਹੈਗਾ ਜੀ ਖਾਰੂ ਵਿਲੇਜ, ਪਤਾ ਨਹੀਂ ਵਿਲੇਜ ਹੈਗਾ ਟਾਊਨ ਆ, ਹਨਾ, ਬਟ ਇਹਦਾ ਨਾ ਖਾਰੂ ਆ, ਲਿਖਿਆ ਹੋਇਆ ਜੀ ਖਾਰੂ, ਠੀਕ ਆ। ਹੁਣ ਜਿਹੜਾ ਆਪਣਾ ਸਭ ਤੋਂ ਪਹਿਲਾ ਮੇਨ ਕੰਮ ਹੈ ਨਾ ਬਾਈ, ਉਹ ਹੈਗਾ ਪੈਟਰੋਲ ਪੰਪ ਤੋਂ ਆਇਲ ਫਿਲ ਕਰਵਾਉਣਾ। ਹੁਣ ਅੱਗੇ ਚੌਂਕ ਆ ਗਿਆ। ਅੱਛਾ ਸ਼ਹਿਰ ਆ, ਖੂਬਸੂਰਤ, ਬਿਊਟੀਫੁਲ, ਵਾਓ, ਵਧੀਆ ਵਧੀਆ ਮਾਰਕੀਟ ਬਣੀ ਹੋਈ ਹੈ ਨਾ। ਰੈਸਟੋਰੈਂਟ ਗੈਸਟ ਹਾਊਸ ਕਾਫੀ ਨੇ, restaurant guest house, restaurant guest restaurant guest house, home stay ਕਾਫੀ ਨੇ ਇੱਥੇ ਹੈ। ਪੈਟਰੋਲ ਪੰਪ ਕਿਤਨਾ ਆ ਗਿਆ ਹੈ? 2, ਓਕੇ, 2 ਕਿਲੋਮੀਟਰ ਅੱਗੇ ਹੈ ਜੀ ਪੈਟਰੋਲ ਪੰਪ ਹੈ। ਬੁੱਧਾ ਰੈਸਟੋਰੈਂਟ ਖਾਰੂ ਦੀ ਬੁੱਧਾ ਆਰਗੈਨਿਕ ਬੇਕਰੀ, ਵਾਹ, ਹਾਊਸ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ ਬਾਈ, ਅਲਟੀਮੇਟ।
ਇੱਕ ਅਲੱਗ ਹੀ ਦੁਨੀਆ ਵਾ, ਹਨਾ। ਹਰ ਅਲੱਗ ਤਰ੍ਹਾਂ ਦੇ ਘਰ ਨੇ, ਅਲੱਗ ਤਰ੍ਹਾਂ ਦਾ ਵਾਤਾਵਰਨ ਆ, ਅਲੱਗ ਤਰ੍ਹਾਂ ਦੇ ਪਹਾੜ ਨੇ, ਅਲੱਗ ਤਰ੍ਹਾਂ ਦਾ ਕੀ ਉਹਨੂੰ ਕਹਿੰਦੇ ਆ ਟ੍ਰੈਡੀਸ਼ਨ ਆ, ਅਲੱਗ ਤਰ੍ਹਾਂ ਦਾ ਕਲਚਰ ਆ, ਹਨਾ। ਚੇਅਰਾਂ ਦੇ ਡਿਜ਼ਾਈਨ, ਚੇਅਰ ਦੇ ਡਿਜ਼ਾਈਨ ਵੀ ਡਿਫਰੈਂਟ ਆ, ਘਰਾਂ ਦੇ ਡਿਜ਼ਾਈਨ ਵੀ ਡਿਫਰੈਂਟ ਆ, ਇਹਨਾਂ ਦਾ ਕੱਪੜੇ ਕੁਪੜੇ ਵੀ ਡਿਫਰੈਂਟ ਨੇ ਸਾਰੇ, ਬੋਲੀ ਵੀ ਡਿਫਰੈਂਟ ਆ, ਹਨਾ। ਆਹ ਵੇਖੋ ਲਾਲ ਰੰਗ ਦੇ ਪਹਾੜ। ਖਾਰੂ ਬਾਰੇ ਗੂਗਲ ਦੇ ਵਿੱਚ ਸਰਚ ਕਰੋ ਤੇ ਤੁਹਾਨੂੰ ਪਤਾ ਲੱਗੇਗਾ ਬਾਈ ਇਹ zero pollution area, zero pollution area, ਠੀਕ ਆ। ਸੋ ਇਸੇ ਕਰਕੇ ਇੱਥੇ ਵਿਜ਼ੀਬਿਲਟੀ ਇੰਨੀ ਕਲੀਅਰ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਸਾਹਮਣੇ ਆ ਗਿਆ ਜੀ ਪੈਟਰੋਲ ਪੰਪ, ਤਾਂ ਰਾਹੁਲ ਬਾਈ ਮੈਨੂੰ ਲੱਗਦਾ ਫਿਲ ਕਰਵਾ ਰਿਹਾ ਹੋਏਗਾ, ਹਨਾ। ਤੇ ਚੱਲਦੇ ਹਾਂ ਪੈਟਰੋਲ ਪੰਪ ਨੂੰ। ਤੇ ਫਿਰ ਬਾਈ ਹੁਣ ਭੁੱਖ ਲੱਗ ਗਈ ਆ ਤੇ ਲੰਚ ਦਾ ਟਾਈਮ ਵੀ ਹੋ ਗਿਆ, ਠੀਕ ਆ। ਆ ਬਾਈ ਮੇਰੇ ਵੱਲ ਵੇਂਹਦਾ ਪਿਆ। ਜਿਪਸੀਆਂ ਦਾ ਬੜਾ ਜ਼ੋਰ ਆ ਇੱਥੇ, ਹਰ ਇੱਕ ਨੇ ਜਿਪਸੀ ਰੱਖੀ ਆ। ਆਹ ਵੇਖੋ ਬਾਈ ਨਹਿਰ ਵੇਖੋ, ਓਏ ਹੋਏ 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 ਹੋਏ, beautiful view, beautiful view, ultimate. So this is Kharu ਤੇ ਆਪਾਂ ਆਏ ਆ ਜੀ Pangong Lake to Kharu. Card चलता है? कार्ड फुल कर दो, थोड़ा और भर दो, बस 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 बस। मनाली वाले रास्ते में तो पेट्रोल पंप मिलेंगे, अभी हम मनाली जाएंगे रास्ते में नहीं मिलेगा कोई? क्यों? ਟੈਂਕੀ ਫੁੱਲ ਕਰਵਾ ਲਈ ਆ ਤੇ ਨਾਲ ਬਾਈ 5 ਲੀਟਰ ਤੇਲ ਰੱਖ ਲਿਆ, ਠੀਕ ਆ, ਕਿਉਂਕਿ ਮਨਾਲੀ ਦੇ ਰਸਤੇ ਕਲੋਂਗ ਤੱਕ ਕੋਈ ਵੀ ਹੁਣ ਪੈਟਰੋਲ ਪੰਪ ਨਹੀਂ ਆਉਣਾ, ਠੀਕ ਹੈ ਜੀ। ਵੈਸੇ ਤੇ 450 ਚੱਲ ਜਾਂਦਾ ਇੱਕ ਵਾਰੀ ਟੈਂਕੀ ਫੁੱਲ ਕਰਾਉਣ ਨਾਲ, ਪਰ ਫਿਰ ਵੀ ਰਿਸਕ ਕਿਉਂ ਲੈਣਾ, ਠੀਕ ਹੈ ਨਾ। ਬਾਈ ਇਹ ਵਿਲੇਜ ਦਾ ਨਾਮ ਹੈ ਖਾਰੂ, ਹਨਾ, ਠੀਕ ਹੈ, ਜਿੱਥੋਂ ਆਪਾਂ ਤੇਲ ਫਿਲ ਕਰਵਾਇਆ। ਜੇ ਤੁਸੀਂ ਮਨਾਲੀ ਤੋਂ ਆਉਂਦੇ ਹੋ, ਯਾਨੀ ਕਿ ਇੱਧਰੋਂ ਜਿੱਧਰੋਂ ਲਾਲ ਗੱਡੀ ਆ ਰਹੀ ਹੈ ਉੱਧਰ ਨੂੰ ਜਾਂਦੇ ਹੋ pangong lake, ਤੇ ਜਿੱਧਰ ਨੂੰ ਗੱਡੀ ਜਾ ਰਹੀ ਹੈ ਇਹ ਲੇਹ ਨੂੰ ਜਾਂਦਾ ਰਸਤਾ, ਠੀਕ ਹੈ ਜੀ। ਲੇਹ ਇੱਥੋਂ ਰਹਿ ਜਾਂਦਾ 35 ਕਿਲੋਮੀਟਰ ਤੇ pangong lake ਜਿਹੜੀ ਹੈ ਉਹ ਬਈ ਰਹਿ ਜਾਂਦੀ ਹੈ ਇੱਥੋਂ 60 ਕਿਲੋਮੀਟਰ, ਠੀਕ ਹੈ ਜੀ। ਸੋ ਆਹ ਸਾਰੀ ਜਨਤਾ ਜਿੰਨੀ ਹੈ ਇਹ ਆ ਰਹੀ ਮਨਾਲੀ ਵੱਲੋਂ। ਆਏ ਸੀਗੇ ਵਾਇਆ ਸ਼੍ਰੀਨਗਰ ਤੇ ਹੁਣ ਜਾਵਾਂਗੇ via Manali. Welcome to military station Kharu. ਲਓ ਜੀ, ਹੁਣ ਵੇਖਦੇ ਅਸੀਂ ਮਨਾਲੀ ਤੱਕ ਜਾਂਦੇ ਰਸਤੇ ਦੇ ਨਜ਼ਾਰੇ ਤੇ ਨਾਲ ਪਹਾੜ।